ਉਹਦਾ ਦੇਖੋ ਪਪੂਲਰ ਰੁੜਦਾ ਜਾਂਦਾ ਜੀ। ਆਹ ਕਹਿ ਦਿਓ ਭਗਵੰਤ ਮਾਨ ਨੂੰ, ਆ ਕੇ ਦੇ ਦੇਵੇ 5 ਸਾਲਾਂ ਦੀ ਕਮਾਈ। ਜਿਹੜਾ ਕਿੱਲੇ 2 ਕਿੱਲੇ ਵਾਲਾ ਕਿਸਾਨ ਹੈ ਨਾ ਜੀ, ਉਹਨੇ ਬੂਟੇ ਲਾਏ ਹੋਏ ਨੇ, ਉਹਦੇ ਕੋਲ ਟਰੈਕਟਰ ਹੈ ਨਹੀਂ, ਖੇਤੀ ਕਰਨ ਨੂੰ ਟਰੈਕਟਰ ਨਹੀਂ। ਉਹਨੇ 5 ਸਾਲ ਬਾਅਦ ਜਾ ਕੇ ਜੀ ਆਪਣਾ ਪਪੂਲਰ ਵੇਚ ਕੇ ਤੇ ਆਪਣੇ ਬੱਚਿਆਂ ਜੋਗਾ 5 ਸਾਲ ਦਾ ਰਾਸ਼ਨ ਇਕੱਠਾ ਕਰਨਾ। ਫਸਲ ਤਾਂ ਬੱਚਿਆਂ ਵਰਗੀ ਆ, ਪਪੂਲਰ ਨੂੰ ਕੀ ਕਹੋਗੇ ਜਿਹੜਾ 5 ਸਾਲਾਂ 'ਚ, 10 ਸਾਲਾਂ 'ਚ ਤਿਆਰ ਹੁੰਦਾ ਹੈ। ਮੈਂ ਸ਼ਹਿਰ ਤੋਂ ਆਇਆ ਜੀ, ਮੇਰਾ ਡੇਅਰੀ ਦਾ ਕੰਮ ਹੈ। ਅੱਜ ਮੈਂ ਵੀ ਦੇਖਣ ਆਇਆ ਵੀ ਯਾਰ ਇੱਥੇ ਕਿਸਾਨ ਬਰਬਾਦ ਹੋ ਰਿਹਾ, ਕਿਸਾਨ ਦੀ ਜ਼ਮੀਨ ਰੁੜਦੀ ਜਾ ਰਹੀ ਹੈ। ਕੱਲ੍ਹ ਨੂੰ ਜੇ ਇੱਥੇ ਰੇਤੇ ਦਾ ਕੰਮ ਚੱਲਦਾ ਹੋਵੇ ਬਾਈ ਜੀ, ਮੈਂ ਨਹੀਂ ਉਰੇ ਲੰਘ ਸਕਦਾ ਬੰਨ੍ਹ ਤੋਂ ਜੀ। ਬਾਹਰਲੀਆਂ ਸਟੇਟਾਂ ਨਾਲ ਸਾਡੀਆਂ ਸਰਕਾਰਾਂ ਮਿਲ ਕੇ ਉਹਨਾਂ ਦੀਆਂ ਨਹਿਰਾਂ, ਉਹਨਾਂ ਦੇ ਦਰਿਆ ਪੱਕੇ ਕੀਤੇ ਜਾਂਦੇ ਨੇ। ਆਹ ਸਾਡੇ ਹਾਲਾਤ ਦੇਖ ਲਓ ਜੀ ਪੰਜਾਬ ਦੇ। ਇੱਕ ਪੰਜਾਬ ਐਸਾ ਦੇਸ਼ ਹੈ ਜਿਹੜਾ ਹਰ ਇੱਕ ਸਰਕਾਰ ਦੇ ਝਾਂਸੇ ਵਿੱਚ ਆਇਆ ਹੈ ਔਰ ਉਹਨੇ ਹਰੇਕ ਸਰਕਾਰ ਤੇ ਵਿਸ਼ਵਾਸ ਕੀਤਾ ਹੈ। ਬਾਈ ਜੀ, ਸ਼ਾਮ ਤੱਕ ਤੁਹਾਨੂੰ ਵੀ ਸ਼ਾਇਦ ਕਿਸੇ ਸਰਕਾਰੀ ਅਫਸਰ ਦਾ ਫੋਨ ਆ ਜੇ ਵੀ ਜਾ ਕੇ ਉੱਥੇ ਖਬਰ ਲਾਈ ਹੈ, ਔਰ 20 ਬੰਦੇ ਵਿੱਚ ਸਰਕਾਰੀ ਬੈਠੇ ਹੋਣਗੇ ਕਮੈਂਟਾਂ ਵਾਲੇ ਵੀ ਬਈ ਪੈਸੇ ਲੈ ਕੇ ਖਬਰ ਲਾ ਰਿਹਾ। ਕਿਸੇ ਨੇ ਸੱਚ ਨਹੀਂ ਮੰਨਣਾ ਜੀ। ਤੁਸੀਂ ਵੀ ਖਿਆਲ ਰੱਖਿਓ, ਦੇਖ ਲਓ, ਹਾਲਾਤ ਦੇਖ ਲਓ ਜੀ। ਐਵੇਂ ਨਾ ਹੋਵੇ ਜੀ ਤੁਹਾਨੂੰ ਕੋਈ ਉੱਪਰੋਂ ਗੱਲ ਹੋ ਜੇ, ਤੁਸੀਂ ਸਾਡੀ ਆਹ ਸੱਚੀ ਖਬਰ ਬੰਦ ਕਰ ਦਿਓ ਜੀ। ਯਾਰ ਰੁੜੀ ਜਾਂਦਾ।
ਸਾਡੀ ਖਬਰ ਨਹੀਂ ਬੰਦ ਹੁੰਦੀ, ਉਹ ਤੁਸੀਂ ਟੈਨਸ਼ਨ। ਜਦੋਂ ਇੱਥੇ ਮਾਈਨਿੰਗ ਹੋ ਰਹੀ ਸੀ, ਉਦੋਂ ਵੀ ਅਸੀਂ ਡਟ ਕੇ ਇੱਥੇ ਲਾਈ ਹੈ। ਜਿਹਦਾ ਮਰਜ਼ੀ ਫੋਨ ਆ ਜੇ, ਮੈਂ ਅੱਜ ਔਨ ਕੈਮਰਾ ਕਰਦਾ, ਜਿਹਦਾ ਮਰਜ਼ੀ ਫੋਨ ਆ ਜੇ, ਤੁਹਾਡੀ ਖਬਰ ਕਿੱਥੇ ਨਹੀਂ ਆ, ਲੱਗੂਗੀ।
ਤੁਸੀਂ ਵੀ ਪੱਤਰਕਾਰ ਖੜੇ ਹੋ ਜਾਂ ਇੱਕ ਅੱਧਾ ਹੋਰ ਹੋਊਗਾ, ਹੋਰ ਇੱਥੇ ਤੁਹਾਨੂੰ ਪੱਤਰਕਾਰ ਦਿਖਦਾ ਜੀ? ਦੋ ਲੁੱਚੇ ਲੜਦੇ ਹੋਣ ਸ਼ਹਿਰ ਦੇ ਚੋਰ, ਉਹਨਾਂ ਪਿੱਛੇ 40-40 ਖੜੇ ਹੁੰਦੇ ਨੇ ਜੀ, 40-40 ਖੜੇ ਹੁੰਦੇ ਨੇ ਰਿਪੋਰਟਰ। ਲੈ ਵੀ ਦੱਸੋ ਜੀ ਕੀ ਹੋ ਗਿਆ, ਇਹਦੇ ਚਪੇੜ ਵੱਜ ਗਈ, ਫਲਾਣ ਵੱਜ ਗਿਆ। ਦੱਸੋ, ਇਹ ਕਿਸੇ ਮੁੱਦੇ ਦੀ ਗੱਲ ਨਹੀਂ ਹੈਗੀ ਜੀ। ਅੱਜ ਇੱਥੇ ਸਰਕਾਰ ਕੀ ਦੇ ਸਕਦੀ ਹੈ? ਸਰਕਾਰ ਨੇ ਹੀ ਤਾਂ ਚੋਰੀ ਕਰੀ ਹੈ ਜੀ ਇੱਥੋਂ ਰੇਤੇ ਦੀ। ਊਂ ਕਿਸੇ ਦਾ ਇੱਕ ਆਧਾਰ ਕਾਰਡ ਨਹੀਂ ਨਿਕਲਦਾ ਹੈਗਾ ਜੀ। ਇੱਕ ਆਧਾਰ ਕਾਰਡ ਕਢਾ ਕੇ ਦਿਖਾ ਦਿਓ ਜੀ। ਗਰੀਬ ਕਿਸਾਨ ਕੋਈ ਜਾਂ ਗਰੀਬ ਮਜ਼ਦੂਰ ਵਿਚਾਰਾ ਇੱਕ ਬੋਰਾ ਕਣਕ ਦਾ ਲੈ ਕੇ ਦਿਖਾ ਦੇਵੇ ਜੀ, ਕਿਤੋਂ ਨਹੀਂ ਲੈ ਸਕਦਾ। ਕਾਗਜ਼ੀ ਨੰਬਰੀ ਸਾਰਾ ਕੁਝ ਪਤਾ ਸਰਕਾਰ ਨੂੰ। ਇੱਥੋਂ ਟਿੱਪਰਾਂ ਦੇ ਟਿੱਪਰ ਜਹਾਜ਼ ਲੰਘ ਜਾਂਦੇ ਨੇ ਰੇਤੇ ਦੇ, ਉਹ ਨਹੀਂ ਸਰਕਾਰ ਨੂੰ ਦਿਖਦੇ। ਕੀ ਗੱਲ, ਸਰਕਾਰ ਦੀ ਇੱਥੇ ਪੁਲਿਸ ਨਹੀਂ ਬੈਠੀ? ਲਿਮਟ ਲੈਣ ਇਹਦੇ ਘਰੇ ਆ ਜੂਗੇ, ਦਰਿਆ ਦੇ ਲੱਭ ਲੈਣਗੇ ਜੀ ਨੱਕਾ ਮੋੜਦੇ ਨੂੰ ਵੀ ਬਾਈ ਤੂੰ ਲਿਮਟ ਲਈ ਸੀ, ਕਿੱਥੇ ਆ? ਜਦੋਂ ਇੱਥੋਂ ਟਿੱਪਰਾਂ ਦੀ ਮਾਈਨਿੰਗ ਹੋਣੀ ਆ, ਉਦੋਂ ਕਿਸੇ ਸਰਕਾਰ ਨੇ ਕਿਸੇ ਨੂੰ ਨਹੀਂ ਦੇਖਣਾ ਜੀ। ਇਹਦਾ ਸਾਫ਼ ਧੱਕਾ ਜੀ ਪੰਜਾਬ ਦੇ ਨਾਲ ਹੋ ਰਿਹਾ ਸਰਾਸਰ। ਇੱਥੇ ਸਰਕਾਰਾਂ ਨੇ ਕੁਝ ਨਹੀਂ ਕਰਨਾ ਜੀ, ਸਰਕਾਰਾਂ ਨੇ ਹੀ ਮਾਈਨਿੰਗ ਕਰਾਈ ਹੋਈ ਆ। ਆਹ ਸਰਕਾਰਾਂ ਦੇ ਨਤੀਜੇ ਨੇ, ਆਪ ਟੋਏ ਪੱਟੇ ਹੋਏ ਨੇ, ਕਦੇ ਨਹੀਂ ਪੂਰ ਸਕਦੇ। ਜੇ ਸਰਕਾਰ ਚਾਹੁੰਦੀ ਤਾਂ ਜੀ ਖਵਾਜਾ ਪੀਰਾ ਇੱਥੋਂ ਮਾਈਨਿੰਗ ਹੋਣ ਹੀ ਨਾ ਦਿੰਦੀ ਜੀ। ਪਰਮਾਤਮਾ ਨਾਲ ਵੀ ਠੱਗੀ ਠੋਰੀ ਹੋ ਰਹੀ ਹੈ ਜੀ, ਜਨਤਾ ਨਾਲ ਤਾਂ ਹੋ ਹੀ ਰਹੀ ਹੈ ਜੀ।
ਪੰਜਾਬ ਦੇ ਹੜ੍ਹ ਸਰਕਾਰੀ ਨੇ, ਸਰਕਾਰ ਵੱਲੋਂ ਲਿਆਂਦੇ ਗਏ।
ਸਰਕਾਰ ਵੱਲੋਂ ਲਿਆਂਦੇ ਗਏ ਨੇ ਜੀ। ਆਹ ਹੋਰ ਦੇਖ ਲਿਓ ਜੀ, ਬਸ 15 ਕੁ ਦਿਨਾਂ ਨੂੰ ਸਰਕਾਰ ਇੱਥੇ ਦਿਖਣੀ ਹੈ ਜੀ ਤੁਹਾਨੂੰ। ਕੋਈ ਬੰਦਾ ਨਹੀਂ ਉੱਤੋਂ ਚੜ੍ਹਨ ਦੇਣਾ ਗਰੀਬ ਆਦਮੀ। ਅੱਜ ਤਾਂ ਸਾਰੇ ਦੇਖ ਲਿਆ ਨਾ ਜੀ, ਪਾਣੀ ਦੇਖਣ ਆਏ ਨੇ ਕਿਸਾਨ ਨੂੰ ਡੁੱਬਦੇ ਨੂੰ। ਸ਼ਹਿਰੀ ਆਏ ਜੀ, ਮੈਂ ਵੀ ਸ਼ਹਿਰੀ ਹਾਂ ਜੀ, ਮੈਂ ਸ਼ਹਿਰ ਤੋਂ ਆਇਆ ਜੀ, ਮੇਰਾ ਡੇਅਰੀ ਦਾ ਕੰਮ ਹੈ। ਅੱਜ ਮੈਂ ਵੀ ਦੇਖਣ ਆਇਆ ਵੀ ਯਾਰ ਇੱਥੇ ਕਿਸਾਨ